ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Naaz Boutique channel ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਉਮੀਦ ਕਰਦੇ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੱਸਾਂਗੇ ਵੀ boat neck ਦੀ ਕਟਿੰਗ ਹੈ ਜਿਹੜੀ ਉਹ ਕਿਸ ਤਰ੍ਹਾਂ ਕਰਨੀ ਹੈ, ਆਪਾਂ ਬੁਕਰਮ ਦੇ ਉੱਪਰ ਕਿਸ ਤਰ੍ਹਾਂ ਕਰ ਸਕਦੇ ਹਾਂ, ਕਿੰਨਾ ਆਪਾਂ ਲੈਣਾ ਹੈਗਾ, ਠੀਕ ਹੈ। ਤੇ ਇਹਦੀ ਜਿਹੜਾ ਤੀਰਾ ਹੁੰਦਾ ਹੈਗਾ ਉਹ ਆਪਾਂ ਡਿਫਰੈਂਸ ਜਿਹੜਾ ਨਾਰਮਲ ਸੂਟ ਹੁੰਦਾ ਉਹਦੇ ਨਾਲੋਂ ਆਪਾਂ ਵੱਧ ਲੈਣਾ ਹੁੰਦਾ ਹੈਗਾ। ਜਿਵੇਂ ਆਪਾਂ ਨਾਰਮਲ ਸੂਟ ਦੀ ਤੀਰਾ ਜਿਹੜਾ ਉਹ 6.5 ਲੈਂਦੇ ਹਾਂ, ਤੇ ਜਿਹੜੀ ਆਪਾਂ boat neck ਦਾ ਲੈਂਦੇ ਹਾਂ ਇਹ 7.5 ਲੈਂਦੇ ਹੁੰਦੇ ਹਾਂ, ਵੀ ਮੀਨਸ 15 ਇੰਚ ਤੀਰਾ ਲੈਂਦੇ ਹੁੰਦੇ ਹਾਂ ਇਹਦਾ boat neck ਦਾ, ਕਿਉਂਕਿ ਇਹ ਜਿਹੜਾ ਹੁੰਦਾ ਹੈਗਾ ਜਿਹੜੀ ਇਹਦੀ ਡੂੰਘਾਈ ਹੁੰਦੀ ਹੈ ਉਹ ਘੱਟ ਹੁੰਦੀ ਹੈਗੀ ਤੇ ਜਿਹੜੀ ਚੌੜਾਈ ਹੁੰਦੀ ਹੈ ਉਹ ਜ਼ਿਆਦਾ ਹੁੰਦੀ ਹੈ, ਤਾਂ ਕਰਕੇ ਆਪਾਂ ਜਿਹੜਾ ਇਹਦਾ ਤੀਰਾ ਉਹ ਵੱਧ ਲੈਣਾ ਹੁੰਦਾ ਹੈਗਾ, ਠੀਕ ਹੈ। ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਅੱਜ ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਇਹਦੀ ਜਿਹੜੀ ਗਲੇ ਦੀ ਕਟਿੰਗ ਆ ਉਹ ਕਿਸ ਤਰ੍ਹਾਂ ਕਰਨੀ ਹੈ। ਹਾਂਜੀ, ਆਪਾਂ ਹੁਣ ਦੇਖੋ ਇਹ ਬੁਕਰਮ ਲੈ ਲਈ ਹੈਗੀ, ਠੀਕ ਹੈ। ਬੁਕਰਮ ਆਪਾਂ ਇੱਥੋਂ ਜਿਹੜੀ ਇਹਦੀ ਚੌੜਾਈ ਹੈਗੀ ਉਹ ਆਪਾਂ 12 ਇੰਚ ਲਈ ਹੈਗੀ, ਠੀਕ ਹੈ ਜੀ। ਇਹ 12 ਇੰਚ ਲੈ ਲੈਣੀ ਹੈ। ਤੇ ਫਿਰ ਇਹਦੀ ਜਿਹੜੀ ਲੰਬਾਈ ਹੈਗੀ ਉਹ ਆਪਾਂ 6.5 6.75 ਲੈ ਲੈਣੀ ਹੈ ਤੁਸੀਂ, ਠੀਕ ਹੈ। ਤੇ ਇਹਨੂੰ ਇਸ ਤਰ੍ਹਾਂ ਆਪਾਂ ਫੋਲਡ ਕਰ ਦੇਣਾ, ਫੋਲਡ ਕਰ ਲੈਣਾ ਹੈਗਾ, ਠੀਕ ਹੈ ਜੀ। ਤੇ ਇਹ ਜਿਹੜਾ ਹੈਗਾ ਆਪਣੇ ਕੋਲ ਇੱਧਰ ਫੋਲਡਿੰਗ ਵਾਲਾ ਪਾਸਾ ਹੈਗਾ ਬੰਦ। ਤੇ ਇਹ ਹੁਣ ਆਪਾਂ ਜਿਹੜਾ ਨਾਰਮਲ ਗਲਾ ਲੈਂਦੇ ਹੁੰਦੇ ਹੈਗੇ ਉਹ ਆਪਾਂ 3 ਇੰਚ 2.75 ਇੰਚ ਲੈਂਦੇ ਹੈਗੇ। ਤੇ ਜਿਹੜਾ ਹੁਣ ਆਪਾਂ boat neck ਕੱਟਾਂਗੇ ਉਹ ਆਪਾਂ ਲੈਣਾ ਹੈਗਾ 5 ਇੰਚ। ਤੁਸੀਂ 4.5 ਵੀ ਲੈ ਸਕਦੇ ਹੋ ਤੇ 5 ਵੀ ਲੈ ਸਕਦੇ ਹੋ, ਦੋਨੇ ਚੱਲ ਜਾਣਗੇ, ਠੀਕ ਹੈ। ਇਹ ਹੁਣ ਆਪਾਂ 5 ਇੰਚ ਲੈ ਲਿਆ ਹੈਗਾ। ਤੇ ਜਿਹੜੀ ਆਪਾਂ ਗਲੇ ਦੀ ਲੰਬਾਈ ਲੈਣੀ ਹੈਗੀ ਉਹ ਆਪਾਂ ਲਵਾਂਗੇ 4.5। ਜੇ ਤੁਸੀਂ 4.5 ਰੈਡੀ ਰੱਖਣਾ ਹੈਗਾ ਤਾਂ ਫਿਰ ਤੁਸੀਂ 5 ਇੰਚ ਲਓਗੇ, ਜੇ 4 ਇੰਚ ਰੈਡੀ ਰੱਖਣਾ ਹੈਗਾ ਤਾਂ ਤੁਸੀਂ 4.5 ਲਓਗੇ, ਠੀਕ ਹੈ। ਅੱਧਾ ਇੰਚ ਆਪਾਂ ਸਿਲਾਈ ਵਾਸਤੇ ਲਵਾਂਗੇ। ਤੇ ਇਹ ਹੁਣ ਮੈਂ 4.5 ਲੈ ਲਿਆ ਸੀਗਾ ਗਲਾ, ਇੱਥੋਂ ਲੰਬਾਈ, ਠੀਕ ਹੈ। ਤੇ ਇਹ ਹੁਣ ਆਪਾਂ ਇੱਧਰੋਂ ਬਾਕਸ ਬਣਾ ਲੈਣਾ, ਇੱਕ ਚੌਰਸ ਬਾਕਸ ਬਣ ਜਾਂਦਾ ਹੁੰਦਾ ਇਹ। ਇਸ ਤਰ੍ਹਾਂ ਇਹ ਚੌਰਸ ਬਾਕਸ ਬਣ ਗਿਆ। ਤੇ ਹੁਣ ਆਪਾਂ ਇਹ ਸਿੱਧੀ ਸਿਲਾਈ ਇੱਥੋਂ ਗਲਾਈ ਨਹੀਂ ਪਾਉਣੀ ਗੀ, ਠੀਕ ਹੈ, ਨਹੀਂ ਤਾਂ ਇਹ ਦੂਜੀ ਗਲੇ ਵਾਂਗੂ ਹੀ ਬਣ ਜਾਂਦਾ ਹੈਗਾ। ਇਹ ਹੁਣ ਆਪਾਂ ਦੇਖੋ ਇੱਥੋਂ 2 ਇੰਚ ਲੈ ਲੈਣਾ ਹੈਗਾ, ਇੱਥੋਂ ਜਿਹੜਾ ਇਹ ਕੋਰਨਰ ਹੈ ਇੱਥੇ 2 ਇੰਚ ਦਾ ਆਪਾਂ ਨਿਸ਼ਾਨ ਲਗਾ ਲੈਣਾ, ਠੀਕ ਹੈ, ਤਾਂ ਕਿ ਜਿਹੜੀ ਆਪਣੀ ਗਲਾਈ ਆ ਉਹ ਬਿਲਕੁਲ ਸਹੀ ਪਵੇ। ਹੁਣ ਆਪਾਂ ਇੱਥੋਂ ਕੋਰਨਰ ਤੋਂ ਉੱਪਰੋਂ ਇੱਥੋਂ ਹੌਲੀ ਹੌਲੀ ਲਿਆਉਂਦੇ ਹੋਏ ਇਹਦੇ ਨਾਲ ਹੀ ਟੱਚ ਕਰ ਦੇਣਾ ਜਿਹੜਾ ਆਪਾਂ 2 ਇੰਚ ਲਿਆ ਸੀਗਾ, ਤੇ ਇਸ ਤਰ੍ਹਾਂ ਇਹ ਗਲਾਈ ਪਾ ਦੇਣੀ ਹੈ, ਠੀਕ ਹੈ। ਇਹ ਤੁਹਾਨੂੰ ਹੁਣ ਮੈਂ ਡਾਰਕ ਕਰਕੇ ਦਿਖਾਉਣੀ ਹੈ।
ਇਸ ਤਰ੍ਹਾਂ ਇਹਦੀ ਜਿਹੜੀ ਗੁਲਾਈ ਹੈਗੀ ਉਹ ਨੋਰਮਲ ਗਲੇ ਵਾਂਗੂ ਨਹੀਂ ਪੈਂਦੀ, ਇਹ 2 ਇੰਚ ਦਾ ਤੁਸੀਂ ਲੈਣਾ ਹੈਗਾ ਇੱਥੋਂ ਕੋਰਨਰ ਤੋਂ ਅਤੇ ਇਹਦੀ ਗੁਲਾਈ ਪਾ ਦੇਣੀ ਹੈ। ਅਤੇ ਜਿਹੜਾ ਆਪਾਂ ਸਾਈਡ 'ਤੇ ਹੁਣ ਬੁਕਰਮ ਲੈਂਦੇ ਹੁੰਦੇ ਮਾਰਜਨ ਉਹਦਾ, ਉਹ ਤੁਸੀਂ 1-1 ਇੰਚ ਦਾ ਲੈਣਾ ਹੈਗਾ, 1 ਇੰਚ, 1.25 ਇੰਚ, ਇਸ ਤੋਂ ਜ਼ਿਆਦਾ ਨਹੀਂ ਆਪਾਂ ਲੈ ਸਕਦੇ ਕਿਉਂਕਿ ਜ਼ਿਆਦਾ ਚੌੜੀ ਬੁਕਰਮ ਵੀ ਭੈੜੀ ਲੱਗਦੀ ਹੈ। ਤਾਂ ਆਪਾਂ ਹੁਣ ਇਹ ਜਿਹੜਾ ਇਹ 1-1 ਇੰਚ ਦਾ ਮਾਰਜਨ ਲੈ ਲਾਂਗੇ ਇੱਥੋਂ। ਅਤੇ ਇਹਦੀ ਹੁਣ ਆਪਾਂ ਕਟਿੰਗ ਕਰ ਦੇਣੀ ਹੈ। ਕਟਿੰਗ ਤੁਸੀਂ ਜਿਵੇਂ ਤੁਹਾਨੂੰ ਸਹੀ ਲੱਗਦਾ ਤੁਸੀਂ ਉਸ ਤਰ੍ਹਾਂ ਕਰ ਸਕਦੇ ਹੋ। ਜੇ ਬਾਹਰੋਂ ਕਰਨੀ ਹੈ ਪਹਿਲਾਂ ਬਾਹਰੋਂ ਕਰ ਸਕਦੇ ਹੋ, ਨਹੀਂ ਤੁਸੀਂ ਅੰਦਰੋਂ ਵੀ ਪਹਿਲਾਂ ਕਰ ਸਕਦੇ ਹੋ। ਉਹ ਤੁਹਾਡੀ ਜਿਵੇਂ ਤੁਹਾਨੂੰ ਠੀਕ ਲੱਗਦਾ ਤੁਸੀਂ ਉਸ ਤਰ੍ਹਾਂ ਕੱਟ ਸਕਦੇ ਹੋ, ਠੀਕ ਹੈ। ਪਰ ਬੁਕਰਮ ਨੂੰ ਤੁਸੀਂ ਚੰਗੀ ਤਰ੍ਹਾਂ ਫੜ ਕੇ ਫਿਰ ਉਹਦੀ ਕਟਿੰਗ ਕਰਨੀ ਹੈ, ਨਹੀਂ ਤਾਂ ਇਹ ਜਿਹੜੀ ਬੁਕਰਮ ਹੈ ਉਹ ਥੋੜ੍ਹੀ ਹਿੱਲ ਜਾਂਦੀ ਹੈ ਅਤੇ ਗਲਾ ਜਿਹੜਾ ਥੋੜ੍ਹਾ ਉਹ ਹੋ ਜਾਂਦਾ, ਬੁਕਰਮ ਆਪਣੀ ਵੱਡੀ ਛੋਟੀ ਹੋ ਜਾਂਦੀ ਹੈ, ਠੀਕ ਹੈ। ਦੇਖੋ ਹੁਣ ਆਪਾਂ ਇੱਥੋਂ ਪੂਰੀ ਚੰਗੀ ਤਰ੍ਹਾਂ ਸੈੱਟ ਕਰਕੇ ਬੁਕਰਮ ਨੂੰ ਫੜ ਕੇ ਇਸ ਤਰ੍ਹਾਂ ਆਪਣਾ ਇਹਦੀ ਕਟਿੰਗ ਕਰ ਲੈਣੀ ਹੈ। ਇਹ ਹੁਣ ਆਪਣੀ ਕਟਿੰਗ ਹੋ ਗਈ ਹੈ। ਦੇਖੋ ਇਸ ਤਰ੍ਹਾਂ ਆਪਣਾ boat neck ਹੈ ਜਿਹੜਾ ਉਹਦੀ ਕਟਿੰਗ ਹੋ ਗਈ ਹੈ, ਠੀਕ ਹੈ ਜੀ। ਇਸ ਤਰ੍ਹਾਂ ਉਮੀਦ ਕਰਦੇ ਹਾਂ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਣੀ ਹੈ ਅਤੇ ਸਮਝ ਵੀ ਆਈ ਹੋਣੀ ਹੈ। ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਆ ਕਰੋ। ਮਿਲਦੇ ਹਾਂ ਫਿਰ ਕਿਸੇ ਹੋਰ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।